ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਆਪੋ ਆਪਣੇ ਘਰਾਂ ਵਿੱਚ ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ ਜੀ। ਤੇ ਅੱਜ ਆਪਾਂ ਖਾ ਰਹੇ ਹਾਂ ਜੀ ਖਾਣਾ। ਖਾਣਾ ਆਪਾਂ ਅੱਜ ਨੀਚੇ ਬਹਿ ਕੇ ਖਾਂਦੇ ਹਾਂ। ਜਦੋਂ ਆਪਾਂ ਥੱਲੇ ਬਹਿ ਕੇ ਖਾਣਾ ਖਾਂਦੇ, ਬਹੁਤ ਹੀ ਆਨੰਦ ਆਉਂਦਾ। ਅੱਜ ਅਸੀਂ ਇੱਕ ਸੋਚਿਆ ਵੀ ਆਪਾਂ ਥੱਲੇ ਬਹਿ ਕੇ ਖਾਣਾ ਖਾਈਏ। ਇਸ ਤਰ੍ਹਾਂ ਅਸੀਂ ਕੋਲ ਚੱਕ ਲਿਆਂਦੀ ਵੀ ਸਾਰੇ ਅੱਜ ਹੇਠਾਂ ਬਹਿ ਕੇ ਖਾਣਾ ਖਾਵਾਂਗੇ। ਚਲੋ ਜੀ, ਬੀਬੀ ਫੜਾ ਰਹੀ ਹੈ ਤੇ ਪ੍ਰਧਾਨ ਸਾਹਿਬ ਖਾ ਰਹੇ ਨੇ ਪ੍ਰਸਾਦ। ਥੱਲੇ ਵੀ ਕਹਿੰਦੇ ਬਹਿ ਕੇ ਖਾਣਾ ਚਾਹੀਦਾ ਕਦੇ ਕਦੇ, ਇਹਦੇ ਵੀ ਬਹੁਤ ਫਾਇਦੇ ਨੇ ਨੀਚੇ ਬਹਿ ਕੇ ਖਾਣ ਦੇ ਖਾਣਾ। ਮੈਂ ਵੀ ਖਾ ਰਹੀ ਹਾਂ ਜੀ ਰੋਟੀ। ਅਸੀਂ ਹੁਣ ਸਾਰੇ ਪ੍ਰਸਾਦਾ ਛਕਾਂਗੇ। ਇੱਕ ਅਲੱਗ ਹੀ ਆਨੰਦ ਆ ਨੀਚੇ ਬੈਠ ਕੇ ਭੋਜਨ ਖਾਣ ਦਾ। ਅਸੀਂ ਸੰਤੋਸ਼ੀ ਮਾਤਾ ਦੀ ਰੋਟੀ ਖਵਾਈ ਸੀ ਤੇ ਪਹਿਲਾਂ ਬੱਚੇ ਖਾ ਕੇ ਗਏ ਨੇ, ਹੁਣ ਅਸੀਂ ਸੋਚਿਆ ਵੀ ਅਸੀਂ ਵੀ ਨੀਚੇ ਬੈਠ ਕੇ ਖਾਵਾਂਗੇ, ਪ੍ਰਸਾਦਾ ਛਕਾਂਗੇ। ਸੰਗਤ ਦੇ ਰੂਪ ਵਿੱਚ ਹੀ ਛਕਣਾ ਚਾਹੀਦਾ ਜਦੋਂ ਆਪਾਂ ਕੋਈ ਕਾਰਜ ਕਰਦੇ ਹਾਂ ਜੀ। ਸੰਗਤ ਤੇ ਪੰਗਤ ਜ਼ਰੂਰੀ ਹੈ। ਲਓ ਜੀ, ਬੀਬੀ ਵੀ ਖਾਣਾ ਖਾਣ ਲੱਗ ਗਈ। ਮੈਂ ਵੀ ਆਪਣੀ ਥਾਲੀ ਵਿੱਚ ਰੋਟੀ ਪਾ ਲਈ। ਮੈਂ ਕਿਹਾ ਭਾਂਡਾ ਠੀਕਰ ਮਗਰੋਂ ਚੱਕਾਂਗੇ ਸਾਰਾ, ਪਹਿਲਾਂ ਅੰਨ ਪਾਣੀ ਖਾ ਲਈਏ ਆਪਾਂ ਵੀ, ਕਿਉਂਕਿ ਤੜਕੇ ਸਵੇਰੇ ਸਾਜਰੇ ਦੇ ਉੱਠੇ ਹੋਏ ਸੀ, ਇਸ ਕਰਕੇ ਭੁੱਖ ਵੀ ਲੱਗੀ ਪਈ ਸੀ ਬਹੁਤ ਜ਼ੋਰਾਂ ਸ਼ੋਰਾਂ ਤੇ। ਆਕਾਸ਼ ਉੱਠ ਕੇ ਫੇਰ ਦੁਬਾਰਾ ਪੈ ਗਿਆ, ਉਹ ਲੇਟ ਰੋਟੀ ਖਾਂਦਾ। ਇਕੱਠੇ ਰੋਟੀ ਖਾਣ ਨਾਲ ਇੱਕ ਘਰ 'ਚ ਬਰਕਤ ਵੀ ਆਉਂਦੀ ਹੈ। ਮੈਂ ਕਈ ਵੀਡੀਓ 'ਤੇ ਦੇਖਦੀ ਹੈਗੀ ਵੀ ਖਾਣਾ ਆਪਾਂ ਨੂੰ ਹਫ਼ਤੇ ਵਿੱਚ ਇੱਕ ਵਾਰ ਜ਼ਰੂਰ ਇਕੱਠੇ ਬੈਠ ਕੇ ਖਾਣਾ ਚਾਹੀਦਾ। ਅਸੀਂ ਇਸ ਤਰ੍ਹਾਂ ਕਰਦੇ ਸੀ ਜੀ, ਜਦੋਂ ਮੇਰਾ ਵੱਡਾ ਬੇਟਾ ਘਰੇ ਹੁੰਦਾ ਸੀ, ਅਸੀਂ ਜ਼ਰੂਰ ਖਾਣਾ ਇਕੱਠਾ ਖਾਣ ਦੀ ਕੋਸ਼ਿਸ਼ ਕਰਦੇ ਵੀ ਸਾਰੇ ਇਕੱਠੇ ਬੈਠ ਕੇ ਖਾਈਏ। ਵਧੀਆ ਲੱਗਦਾ ਜੀ ਜਦੋਂ ਆਪਾਂ ਇਕੱਠੇ ਬਹਿ ਕੇ ਖਾਂਦੇ ਹਾਂ, ਨਾਲੇ ਤਾਂ ਆਪਣਾ ਟਾਈਮ ਸਪੈਂਡ ਹੋ ਜਾਂਦਾ, ਗੱਲਾਂ ਬਾਤਾਂ ਹੋ ਜਾਂਦੀਆਂ ਨੇ ਅਤੇ ਇਹੀ ਟਾਈਮ ਹੁੰਦਾ ਆਪਾਂ ਨੂੰ। ਜਾਂ ਚਾਹ ਪੀਣ ਵੇਲੇ ਆਪਾਂ ਬਿੰਦ ਇਕੱਠੇ ਹੋ ਕੇ ਬਹਿੰਦੇ ਹਾਂ, ਜਾਂ ਰੋਟੀ ਖਾਣ ਵੇਲੇ।
ਅਤੇ ਜ਼ਰੂਰ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਆਪਣੇ ਬੱਚਿਆਂ ਨੂੰ ਕਹਿਣਾ ਚਾਹੀਦਾ ਵੀ ਆਪਾਂ ਸਵੇਰੇ ਅਤੇ ਸਵੇਰੇ ਤਾਂ ਚਲੋ ਸਭ ਨੂੰ ਕੰਮਾਂ ਕਾਰਾਂ 'ਤੇ ਜਾਣਾ ਹੁੰਦਾ, ਟਾਈਮ ਨਹੀਂ ਹੁੰਦਾ ਖਾਣਾ ਖਾਣ ਦਾ, ਨਾ ਦੁਪਹਿਰੇ ਵੀ ਕਿਸੇ ਕੋਲ ਟਾਈਮ ਨਹੀਂ ਹੁੰਦਾ, ਵੀ ਸ਼ਾਮ ਨੂੰ ਜ਼ਰੂਰ ਇਕੱਠੇ ਬਹਿ ਕੇ ਖਾਣਾ ਚਾਹੀਦਾ। ਤੁਸੀਂ ਆਦਤ ਅਪਣਾ ਕੇ ਦੇਖਿਓ ਅਤੇ ਇਸ ਤਰ੍ਹਾਂ ਕਰਨ ਨਾਲ ਪਿਆਰ 'ਚ ਬਹੁਤ ਹੀ ਵਾਧਾ ਹੁੰਦਾ, ਘਰਾਂ 'ਚ ਬਰਕਤਾਂ ਆਉਂਦੀਆਂ ਨੇ ਇਕੱਠੇ ਖਾਣਾ ਖਾਣ ਨਾਲ। ਅਤੇ ਜਦੋਂ ਆਪਾਂ 15-20 ਮਿੰਟ ਇੱਕ ਦੂਜੇ ਨਾਲ ਇਕੱਠੇ ਹੋ ਕੇ ਬੈਠਦੇ ਹਾਂ ਤਾਂ ਬਹੁਤ ਹੀ ਵਧੀਆ ਲੱਗਦਾ, ਟਾਈਮ ਪਾਸ ਵਧੀਆ ਹੁੰਦਾ ਅਤੇ ਇੱਕ ਦੂਜੇ ਨਾਲ ਆਪਣੀ ਗੱਲ ਸ਼ੇਅਰ ਕਰਦੇ ਹਾਂ। ਮੈਂ ਵੀ ਕਈ ਚੈਨਲ ਦੇਖਦੀ ਹੁੰਦੀ ਹਾਂ, ਉਹਨਾਂ ਵਿੱਚ ਲਿਖਿਆ ਹੁੰਦਾ ਵੀ ਇਕੱਠੇ ਬਹਿ ਕੇ ਖਾਣਾ ਖਾਣ ਨਾਲ ਘਰ ਵਿੱਚ ਬਰਕਤ ਆਉਂਦੀ ਹੈ। ਤੁਸੀਂ ਕਰਕੇ ਦੇਖਿਓ, ਟ੍ਰਿਕ ਅਪਣਾ ਕੇ ਦੇਖਿਓ ਜੀ ਆਪਣੇ ਘਰ ਵਿੱਚ। ਚਲੋ ਅਸੀਂ ਤਾਂ ਥੱਲੇ ਬੈਠ ਕੇ ਖਾਂਦੇ ਹਾਂ, ਅੱਜ ਆਪਾਂ ਰੋਟੀ ਖਵਾਈ ਸੀ। ਤੁਸੀਂ ਬੈੱਡ 'ਤੇ ਜਾਂ ਮੰਜੇ 'ਤੇ ਬੈਠ ਕੇ ਵੀ ਖਾਣਾ ਇਕੱਠੇ ਬਹਿ ਕੇ ਖਾਇਓ, ਕਿੰਨਾ ਆਨੰਦ ਆਊਗਾ ਜਦੋਂ ਤੁਹਾਡੇ ਬੱਚੇ ਤੁਹਾਡੇ ਨਾਲ ਬਹਿ ਕੇ ਖਾਣਾ ਖਾਣਗੇ। ਅਸੀਂ ਤਾਂ ਜੀ ਕਰਦੇ ਹਾਂ ਇਸ ਤਰ੍ਹਾਂ ਕਈ ਵਾਰ ਵੀ ਇੱਕ ਦਿਨ ਹਫ਼ਤੇ 'ਚ ਜ਼ਰੂਰ ਖਾਓ, ਜੇ ਰੋਜ਼ ਰੋਜ਼ ਨਹੀਂ ਖਾਇਆ ਜਾਂਦਾ। ਮੈਂ ਤਾਂ ਬੱਚਿਆਂ ਨੂੰ ਫੋਰਸ ਕਰਦੀ ਹਾਂ ਇਸ ਗੱਲ ਬਾਰੇ ਵੀ ਇੱਕ ਦਿਨ ਜ਼ਰੂਰ ਪੁੱਤ ਆਪਾਂ ਇਕੱਠੇ ਬਹਿ ਕੇ ਖਾਣਾ ਖਾਵਾਂਗੇ। ਅਤੇ ਮੰਨਦੇ ਵੀ ਹੈ ਜੇ ਬੱਚੇ ਹਫ਼ਤੇ 'ਚ ਇੱਕ ਦਿਨ ਮੰਨਣ ਲੱਗ ਜਾਣਗੇ, ਫਿਰ 2 ਦਿਨ ਮੰਨਣਗੇ, ਫਿਰ 3 ਦਿਨ ਮੰਨਣਗੇ। ਅਤੇ ਇਹੀ ਆਪਣੀਆਂ ਛੋਟੀਆਂ ਛੋਟੀਆਂ ਆਦਤਾਂ ਨਾਲ ਘਰ 'ਚ ਖੁਸ਼ੀਆਂ ਆਉਂਦੀਆਂ ਨੇ। ਨਾਲੇ ਅਸੀਂ ਕਰੀਆਂ ਗੱਲਾਂ ਬਾਤਾਂ ਜੀ, ਨਾਲੇ ਛਕਿਆ ਭੋਜਨ। ਰੱਜ ਰੱਜ ਭੋਜਨ ਖਾਓ ਮੇਰੇ ਭਾਈ। ਇੱਕ ਵੱਖਰੀ ਟੇਸਟ ਆਉਂਦਾ ਜਦੋਂ ਇਸ ਤਰ੍ਹਾਂ ਇਕੱਠੇ ਬਹਿ ਕੇ ਸਾਰੇ ਖਾਂਦੇ ਹਾਂ। ਅੱਗੇ ਸਾਂਝੇ ਪਰਿਵਾਰਾਂ 'ਚ ਸਾਰੇ ਆਪਾਂ ਇਕੱਠੇ ਬਹਿ ਕੇ ਖਾਣਾ ਖਾਂਦੇ ਸੀ, ਕਿੰਨਾ ਵਧੀਆ ਲੱਗਦੇ ਸੀ।
ਹੁਣ ਭੱਜ ਦੌੜ ਆਲੀ ਜ਼ਿੰਦਗੀ 'ਚ ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਆਪਾਂ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰ ਸਕੀਏ ਪਰਿਵਾਰ 'ਚ। ਅਤੇ ਇੰਨਾ ਕੁ ਟਾਈਮ ਮੈਂ ਸਾਰੀਆਂ ਭੈਣਾਂ ਨੂੰ ਕਹੂੰ ਵੀ ਜ਼ਰੂਰ ਕੱਢਣਾ ਚਾਹੀਦਾ। ਮੇਰੀ ਡੇਲੀ ਵੀ ਆਦਤ ਹੈ, ਮੈਂ ਕਹਿੰਦੀ ਹਾਂ ਵੀ ਆਪਾਂ ਇਕੱਠੀਆਂ ਰੋਟੀਆਂ ਬਣਾ ਕੇ ਵੀ ਫੇਰ ਖਾਣਾ ਖਾਵਾਂਗੇ। ਇੰਨੇ ਕੁ ਨਾਲ ਕੋਈ ਠੰਡੀ ਨਹੀਂ ਰੋਟੀ ਹੁੰਦੀ। ਜੇ ਆਪਾਂ ਕਹੀਏ ਵੀ ਠੰਡੀ ਰੋਟੀ ਹੋ ਜਾਂਦੀ, ਕਿਉਂਕਿ ਹੁਣ ਬੰਦ ਡੱਬੇ ਨੇ ਰੋਟੀ ਵਾਲੇ। ਖਾਣਾ ਤੁਸੀਂ ਪਹਿਲਾਂ ਬਣਾ ਲਓ ਅਤੇ ਆਪ ਵੀ ਨਾਲ ਖਾਓ ਬੈਠ ਕੇ ਪਰਿਵਾਰ ਦੇ, ਬਹੁਤ ਵਧੀਆ ਲੱਗਦਾ। ਇੰਜੋਏ ਕਰੋ, ਲਾਈਫ ਨੂੰ ਇੰਜੋਏ ਕਰਨਾ ਚਾਹੀਦਾ। ਕੰਮ ਕਾਰ ਚੱਲੀ ਜਾਂਦੇ, ਤੁਸੀਂ ਪਹਿਲਾਂ ਰੋਟੀਆਂ ਪਕਾ ਕੇ ਆਪਣੀਆਂ ਜਿੰਨੀਆਂ ਵੀ ਪਰਿਵਾਰ ਦੇ ਮੈਂਬਰਾਂ ਨੇ ਖਾਣੀਆਂ ਨੇ, ਇੱਕ ਇਹ ਡੱਬੇ 'ਚ ਪਾ ਲਓ ਗਰਮ ਰੋਟੀਆਂ ਵਾਲੇ 'ਚ, ਫਿਰ ਤੁਸੀਂ ਪਰਿਵਾਰ ਨਾਲ ਇਕੱਠਾ ਬਹਿ ਕੇ ਖਾਣਾ ਖਾ ਕੇ ਦੇਖਿਓ ਅਤੇ ਦੱਸਿਓ ਤੁਹਾਨੂੰ ਕਿੰਨਾ ਆਨੰਦ ਆਊਗਾ, ਸਕੂਨ ਆਊਗਾ। ਜਦੋਂ ਤੁਹਾਡੇ ਬੱਚੇ ਤੁਹਾਡੇ ਸਾਹਮਣੇ ਬਹਿ ਕੇ ਖਾਣਾ ਖਾਣਗੇ, ਪਤੀ ਦੇਵ ਖਾਣਾ ਖਾਊਗਾ ਅਤੇ ਆਪਾਂ ਵੀ ਨਾਲ ਖਾਵਾਂਗੇ, ਅਤੇ ਪਤਾ ਹੀ ਨਹੀਂ ਲੱਗਦਾ, ਵੱਧ ਰੋਟੀ ਖਾਧੀ ਜਾਂਦੀ ਇਸ ਤਰ੍ਹਾਂ ਖਾਣ ਨਾਲ। ਇਕੱਲਾ ਬੰਦਾ ਘੱਟ ਰੋਟੀ ਖਾਊਗਾ ਜੀ, ਬੱਚੇ ਵੱਧ ਖਾ ਜਾਂਦੇ ਫਿਰ ਇਸ ਤਰ੍ਹਾਂ ਇਕੱਠੇ ਹੋ ਕੇ ਰੋਟੀ ਖਾਣ ਨਾਲ। ਇੰਨਾ ਕੁ ਉਪਰਾਲਾ ਜ਼ਰੂਰ ਕਰਨਾ ਚਾਹੀਦਾ। ਅੱਗੇ ਚੁੱਲ੍ਹੇ ਮੂਹਰੇ ਸਾਰਾ ਪਰਿਵਾਰ ਇਕੱਠਾ ਹੋ ਕੇ ਆਪਾਂ ਆਪਣੀ ਬੀਬੀ ਦੇ ਦੁਆਲੇ ਬਹਿ ਜਾਂਦੇ ਸੀ, ਬੀਬੀ ਰੋਟੀ ਦੇ ਦੇ, ਰੋਟੀ ਦੇ ਦੇ, ਕਿੰਨਾ ਵਧੀਆ ਲੱਗਦਾ ਸੀ। ਅਸੀਂ ਤਾਂ ਹੁਣ ਵੀ ਜਦੋਂ ਮੱਕੀ ਦੀ ਰੋਟੀ ਲਾਹੁੰਦੇ, ਫਿਰ ਬਾਹਰ ਮੰਜਾ ਜਾਂ ਪੀੜ੍ਹੀਆਂ 'ਤੇ ਬਹਿ ਕੇ ਚੁੱਲ੍ਹੇ ਮੂਹਰੇ ਬੈਠ ਕੇ ਰੋਟੀ ਖਾਂਦੇ ਹਾਂ, ਕਿਉਂਕਿ ਨਾ ਤਾਂ ਕੰਮ ਕਰਨ ਵਾਲੇ ਨੂੰ ਸੁਖਾਲਾ, ਨਾਲੇ ਖਾਣ ਵਾਲੇ ਨੂੰ ਸੁਖਾਲਾ। ਜਦੋਂ ਆਪਾਂ ਇੱਧਰ ਉੱਧਰ ਦੇ ਗੇੜੇ ਵੀ ਆਪਣੇ ਘੱਟ ਲੱਗਦੇ ਇਸ ਤਰ੍ਹਾਂ ਕਰਨ ਨਾਲ। ਨਾਲੇ ਬੀਬੀਆਂ ਦੀ ਹੈਲਪ ਹੋ ਜਾਂਦੀ ਇਸ ਤਰ੍ਹਾਂ ਜਦੋਂ ਆਪਾਂ ਚੁੱਲ੍ਹੇ ਮੂਹਰੇ ਬਹਿ ਕੇ ਖਾਣਾ ਖਾਂਦੇ। ਅੱਗੇ ਖਾਂਦੇ ਸੀ ਜੀ, ਹੁਣ ਲੋਕ ਬੈੱਡਾਂ 'ਤੇ ਖਾਂਦੇ ਆ। ਅੱਗੇ ਚੁੱਲ੍ਹੇ ਮੂਹਰੇ ਬਹਿ ਕੇ ਖਾਣਾ ਖਾਂਦੇ ਸਾਰੇ, ਕੋਲ ਪੀੜ੍ਹੀਆਂ ਡਾਹ ਕੇ, ਮੰਜੇ ਡਾਹ ਕੇ ਚੁੱਲ੍ਹੇ ਮੂਹਰੇ ਬਹਿ ਕੇ ਖਾਣਾ ਖਾਂਦੇ ਸੀ ਸਾਰੇ। ਹੁਣ ਆਪੋ ਆਪਣੇ ਕਮਰਿਆਂ 'ਚ ਬੈੱਡ ਟੀ ਦਾ ਰਿਵਾਜ਼ ਹੋ ਗਿਆ ਅਤੇ ਖਾਣਾ ਵੀ ਜਿੱਥੇ ਬੈਠਾ ਬੰਦਾ ਉੱਥੇ ਹੀ ਕਹਿੰਦਾ ਮੇਰਾ ਖਾਣਾ ਇੱਥੇ ਆਵੇ।
ਇਕੱਲਾਪਣ ਮਹਿਸੂਸ ਕਰਨ ਲੱਗ ਗਏ ਲੋਕ ਅਤੇ ਉਸ ਤਰ੍ਹਾਂ ਦੀ ਨੇਚਰ ਬਣ ਗਈ ਸਾਰਿਆਂ ਦੀ। ਇਹ ਵੀ ਇੱਕ ਲੱਤ ਲੱਗ ਗਈ ਆਪਾਂ ਨੂੰ ਬੈੱਡ ਟੀ ਦੀ, ਬੈੱਡ 'ਤੇ ਬੈਠ ਕੇ ਪੀਣੀ ਹੈ। ਅੱਗੇ ਕੌਣ ਬੈੱਡ 'ਤੇ ਟੀ ਦਿੰਦਾ ਹੁੰਦਾ ਸੀ ਆਪਣੇ ਵਰਗਿਆਂ ਨੂੰ? ਉੱਠੀ ਜਾਂਦੇ ਚੁੱਲ੍ਹੇ ਮੂਹਰੇ ਆ ਕੇ ਪਤੀਲੀ 'ਚ ਚਾਹ ਪੀ ਜਾਂਦੇ ਸੀ। ਕੁਛ ਆਪਾਂ ਵੀ ਆਪਣੇ ਪਰਿਵਾਰ ਦੀਆਂ ਆਦਤਾਂ ਗਲਤ ਬਣਾ ਲਈਆਂ। ਇੱਕ ਸਾਡੇ ਰਿਸ਼ਤੇਦਾਰੀ 'ਚ ਨੇ ਅਤੇ ਉਹ ਕਹਿੰਦੇ ਅਸੀਂ ਸਵੇਰੇ 3 ਵਜੇ ਚਾਹ ਕਰਕੇ ਰੱਖ ਦਿੰਦੇ ਹਾਂ, ਵੀ ਜਿਹਨੇ ਪੀਣੀ ਹੈ ਪੀ ਲਓ, ਫਿਰ ਚਾਹ ਮੁੜ ਕੇ ਉਹ ਕਰਦੇ ਨਹੀਂ ਹੈਗੇ ਜੀ। ਦੇਖੋ, ਇਹ ਵੀ ਅਸੂਲ ਨੇ ਪਰਿਵਾਰ ਦੇ। ਜਿਹੜਾ ਪਰਿਵਾਰ 3 ਵਜੇ ਉੱਠਦਾ ਹੋਊ, ਕਿੰਨਾ ਮਿਹਨਤੀ ਪਰਿਵਾਰ ਹੋਊਗਾ। ਅਤੇ ਉਹ ਕਹਿੰਦੇ ਅਸੀਂ ਦੁਬਾਰਾ ਚਾਹ ਨਹੀਂ ਬਣਾਉਂਦੇ, ਇੱਕ ਵਾਰ 3 ਵਜੇ ਕਰਕੇ ਪਤੀਲੀ ਚਾਹ ਦੀ ਰੱਖ ਦਿੰਦੇ ਹਾਂ, ਵੀ ਜਿਹਨੇ ਪੀ ਲਈ ਪੀ ਲਈ, ਵੀ ਫਿਰ ਚਾਹ ਨਹੀਂ ਅਸੀਂ ਬਣਾਉਂਦੇ ਹੈਗੇ ਬਾਅਦ 'ਚ। ਆਪਣੇ ਤਾਂ ਪਤਾ ਹੀ ਨਹੀਂ ਲੱਗਦਾ, ਬੱਚੇ ਫੋਨ ਦੇਖੀ ਜਾਂਦੇ ਆ, ਉੱਧਰੋਂ ਚਾਹ ਠੰਡੀ ਹੋ ਜਾਂਦੀ ਹੈ, ਫਿਰ ਕਹਿਣਗੇ ਮੰਮੀ ਕਰ ਲਿਆ ਗਰਮ ਚਾਹ ਨੂੰ, ਮੰਮੀ ਕਰ ਲਿਆ ਗਰਮ ਚਾਹ ਨੂੰ। ਤੁਸੀਂ ਦੱਸਣਾ ਕਿਹੜੀਆਂ ਭੈਣਾਂ ਦੇ ਘਰੇ ਇਸ ਤਰ੍ਹਾਂ ਬੱਚੇ ਕਹਿੰਦੇ ਆ ਅਤੇ ਚਾਹ ਘੁੱਟ ਪੀਣੀ ਨਹੀਂ ਹੁੰਦੀ, ਐਂ ਲਵੇੜ ਕੇ ਗਲਾਸ ਛੱਡ ਦਿੰਦੇ ਆ, ਅੱਧੀ ਚਾਹ ਵਿੱਚ ਛੱਡ ਦਿੰਦੇ ਆ। ਅਤੇ ਸਾਡੇ ਬੱਚੇ ਤਾਂ ਜੀ ਐਂ ਕਰਦੇ ਆ। ਤੁਸੀਂ ਦੱਸਿਓ ਤੁਹਾਡੇ ਬੱਚੇ ਕਿਸ ਤਰ੍ਹਾਂ ਚਾਹ ਪੀਂਦੇ ਨੇ? ਕੋਲ ਫੋਨ ਦੇ ਦੇਖਦਿਆਂ ਦੇ ਠੰਡੀ ਹੋ ਜਾਂਦੀ ਆ। ਆਕਾਸ਼ ਤਾਂ ਆਪਣਾ ਨਹੀਂ ਪੀਂਦਾ ਚਾਹ, ਵੱਡਾ ਬੇਟਾ ਮੇਰਾ ਪੀਂਦਾ ਸੀ, ਉਹ ਜਮੀ ਥੋੜ੍ਹੀ ਜਿਹੀ ਪੀਂਦਾ ਗਾ, ਬਿੰਦ ਕੁ ਪਿੱਛੋਂ ਕਹਿ ਜਾਂਦਾ ਮੰਮੀ ਘੁੱਟ ਚਾਹ ਬਣਾ ਲਿਆ। ਮੈਂ ਕਹਿੰਦੀ ਪੀਂਦਾ ਤਾਂ ਤੂੰ ਹੈ ਨਹੀਂ ਗਾ, ਵੀ ਗਲਾਸ 'ਚ ਲਵੇੜ ਕੇ ਗਲਾਸ ਹੀ ਛੱਡ ਦਿੰਦਾ। ਦੇਖੋ ਜੀ, ਪਰਿਵਾਰਾਂ ਦੇ ਬਹੁਤ ਅਸੂਲ ਬਣਾਏ ਹੋਏ ਨੇ, ਉਹਨਾਂ ਦਾ ਇਹ ਅਸੂਲ ਬਹੁਤ ਹੀ ਕਾਮਯਾਬ ਆ। ਉਹ ਤਿੰਨ ਭਰਾ ਨੇ, ਬਹੁਤ ਹੀ ਜ਼ਿਆਦਾ, ਤਿੰਨ ਵਹੁਟੀਆਂ ਆਈਆਂ ਹੋਈਆਂ ਨੇ। ਉਸ ਤਰ੍ਹਾਂ ਮਗਰ ਫੈਮਿਲੀ ਸਾਰੀ ਲੱਗ ਜਾਂਦੀ, ਜਿਸ ਤਰ੍ਹਾਂ ਆਪਣਾ ਪਰਿਵਾਰ ਦਾ ਮੋਢੀ ਕਰਦਾ ਹੁੰਦਾ, ਸਾਰਾ ਸਿਹਰਾ ਮੋਢੀ ਦੇ ਸਿਰ ਆਉਂਦਾ। ਜਦੋਂ ਘਰ ਦਾ ਮੁਖੀ ਨਾ ਕੋਈ ਕੰਮ ਕਰੇ ਤਾਂ ਮਗਰ ਪਰਿਵਾਰ ਨੇ ਕੀ ਕੰਮ ਕਰਨਾ? ਅਤੇ ਉਹਨਾਂ ਦੀ ਮਾਤਾ ਦਾ ਅਸੂਲ ਬਣਾਇਆ ਹੋਇਆ ਵੀ 3 ਵਜੇ ਤੋਂ ਬਾਅਦ ਵੀ ਇੱਕ ਵਾਰ ਚਾਹ ਧਰ ਕੇ ਦੁਬਾਰਾ ਚਾਹ ਨਹੀਂ ਟਿਕੂਗੀ ਚੁੱਲ੍ਹੇ 'ਤੇ। ਅਤੇ ਆਪੇ ਬੱਚੇ ਉੱਠ ਕੇ ਪੀਂਦੇ ਆ ਜੀ ਚਾਹ, ਵੀ ਜਦੋਂ ਫੇਰ ਦੁਬਾਰਾ ਮਿਲਣੀ ਨਹੀਂ ਹੈਗੀ। ਪਰ ਹੁਣ ਆਪਾਂ ਆਪਣੇ ਬੱਚਿਆਂ ਨੂੰ ਸੋਹਲ ਬਣਾ ਲਿਆ, ਬੈੱਡ ਟੀ ਦੇ ਕੇ ਬੈੱਡਾਂ 'ਤੇ ਬੈਠੇ ਨੂੰ ਚਾਹ ਦਿੰਦੇ। ਅੱਗੇ ਉੱਠਦੇ ਸੀ ਆਪਾਂ ਵੀ, ਉੱਠ ਕੇ ਮੂੰਹ ਧੋਂਦੇ ਸੀ, ਕੁਰਲੀ ਕਰਦੇ ਸੀ, ਬੁਰਸ਼ ਕਰਦੇ ਸੀ, ਫੇਰ ਕਿਤੇ ਜਾ ਕੇ ਚਾਹ ਪੀਂਦੇ ਸੀ। ਹੁਣ ਬੱਚੇ ਬੁਰਸ਼ ਕਰਨ ਕਿੱਥੋਂ ਉੱਠਣਗੇ ਜਦੋਂ ਬੈੱਡ 'ਤੇ ਬੈਠੇ ਚਾਹ ਪੀ ਲੈਂਦੇ ਆ।
ਤੇ ਤੁਸੀਂ ਅਪਣਾ ਕੇ ਦੇਖਣਾ ਜੀ ਨੁਕਤਾ। ਇਹ ਛੋਟੇ ਛੋਟੇ ਨੁਕਤੇ ਆਪਾਂ ਨੂੰ ਅਪਣਾਉਣੇ ਚਾਹੀਦੇ ਨੇ ਘਰਾਂ ਵਿੱਚ। ਖਾਸ ਕਰਕੇ ਪਰਿਵਾਰ ਦੇ ਮੁਖੀ ਨੂੰ ਪਹਿਲ ਕਰਨੀ ਪੈਂਦੀ ਹੈ ਇਹਨਾਂ ਕੰਮਾਂ ਵਿੱਚ। ਲਓ ਜੀ, ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਤੇ ਆਉਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ। ਲਓ ਜੀ, ਪ੍ਰਧਾਨ ਸਾਹਿਬ ਨੇ ਖਾਣਾ ਛਕ ਲਿਆ, ਬੀਬੀ ਨੇ ਵੀ ਛਕ ਲਿਆ ਤੇ ਮੈਂ ਵੀ ਛਕ ਲਿਆ। ਅਸੀਂ ਹੁਣ ਮਗਰੋਂ ਖਾਧੇ ਆ ਕੇਲੇ। ਅਸੀਂ ਆਪਦੇ ਲੀਵਰ ਦੀ ਪਰਵਾਹ ਬਿਨਾਂ ਕੀਤੇ ਅਸੀਂ ਇਕੱਠੇ ਹੀ ਢਿੱਡ 'ਚ ਪਾਈ ਜਾਂਦੇ ਹਾਂ। ਜਦੋਂ ਆਪਣੇ ਕੋਲ ਚੀਜ਼ ਪਈ ਹੋਵੇ, ਆਪਾਂ ਤੋਂ ਇੰਤਜ਼ਾਰ ਨਹੀਂ ਹੁੰਦਾ। ਚਲੋ ਜੀ, ਇਸ ਤਰ੍ਹਾਂ ਕਰਕੇ ਦੇਖਿਓ ਤੁਸੀਂ ਕਿਸੇ ਦਿਨ, ਖਾਣਾ ਖਾ ਕੇ ਦੇਖਿਓ ਇਕੱਠੇ। ਜਿਹੜੇ ਖਾਂਦੇ ਆ ਇਕੱਠੇ ਖਾਣਾ, ਉਹ ਵੀ ਸਾਨੂੰ ਕਮੈਂਟ ਕਰਕੇ ਦੱਸਿਓ। ਜਿਨ੍ਹਾਂ ਦੇ ਪਰਿਵਾਰਾਂ 'ਚ ਨਹੀਂ ਖਾਂਦੇ, ਉਹ ਵੀ ਸਾਨੂੰ ਕਮੈਂਟ ਕਰਕੇ ਦੱਸਿਓ। ਤੇ ਜਿਹੜੇ ਭੈਣ ਭਾਈ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਦੇ ਆ ਸਾਰੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀਡੀਓ ਤੇ ਆਉਣ ਤੇ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ ਜੀ। ਇਸ ਤਰ੍ਹਾਂ ਹੇਠਾਂ ਬੈਠ ਕੇ ਖਾਣਾ ਖਾਣ ਨਾਲ ਬਹੁਤ ਹੀ ਫਾਇਦੇ ਨੇ ਤੇ ਘਰਾਂ 'ਚ ਆਉਂਦੀਆਂ ਨੇ ਬਰਕਤਾਂ। ਲਓ ਜੀ, ਆਪਾਂ ਵੀ ਭੋਜਨ ਛਕ ਲਿਆ। ਪਹਿਲਾਂ ਪੇਟ ਪੂਜਾ, ਫੇਰ ਕੰਮ ਦੂਜਾ। ਆਪਾਂ ਕਰਦੇ ਹਾਂ ਜੀ ਹੁਣ ਵੀਡੀਓ the and. ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। Okay, bye bye. ਬੀਬੀ ਤੋਂ ਹੁਣ ਉੱਠਿਆ ਨਹੀਂ ਜਾਂਦਾ ਨੀਚੇ।